ਇਹ ਜੀ ਸਰਦਾਰ ਹਰਜੀਤ ਸਿੰਘ ਸੰਧੂ ਦੇ ਹੁਕਮ ਅਨੁਸਾਰ ਕੀਤਾ ਗਿਆ ਵਾ। ਇੱਥੇ ਪੰਜ ਮੰਡਲ ਪ੍ਰਧਾਨ ਬਣਨੇ ਆ, ਉਹ ਪਾਰਟੀ ਦੇ ਮਿਹਨਤ ਨਾਲ ਬਣਾਉਣੇ ਆ। ਅਸੀਂ ਉਹਨਾਂ ਮੰਡਲਾਂ ਬਾਰੇ ਅੱਜ ਪੰਜਾਂ ਥਾਣਿਆਂ ਦੀ ਵੀ ਮੀਟਿੰਗ ਕੀਤੀ ਆ ਵੀ ਭਾਰਤੀ ਜਨਤਾ ਪਾਰਟੀ ਨੂੰ ਸਟਰੋਂਗ ਕਰਨ ਵਾਸਤੇ ਜਿਹੜਾ ਮਿਹਨਤ ਕਰੂਗਾ, ਉਹਨੂੰ ਮਿਹਨਤ ਦਾ ਫਲ ਮਿਲੂਗਾ, ਤਾਂ ਕਰਕੇ ਇਹ ਮੀਟਿੰਗ ਕੀਤੀ ਗਈ ਆ।
ਤੇ 2027 ਦੀਆਂ ਚੋਣਾਂ ਨੂੰ ਲੈ ਕੇ ਕਿਹੋ ਜਿਹੀ ਜਿਹੜੀ ਰਣਨੀਤੀ ਬਣਾਈ ਜਾ ਰਹੀ ਪਾਰਟੀ ਵੱਲੋਂ?
ਸਰਦਾਰ ਜੀ, 2027 ਦਾ ਤੁਸੀਂ ਸੁਪਨਾ ਬੜੀ ਦੂਰ ਲੈ ਰਹੇ ਜੇ। ਇਹ ਜਾ ਰਹੇ ਨੇ, ਵੱਧ ਤੋਂ ਵੱਧ ਮਹੀਨਾ ਡੇਢ ਮਹੀਨਾ। ਇਹਨਾਂ ਜੋ ਕਰਜ਼ਾ ਚੁੱਕਿਆ, ਉਹਦਾ ਹਿਸਾਬ ਨਹੀਂ ਆਪਣੇ ਭਗਵੰਤ ਮਾਨ ਦੇਣ ਦਿਆ। ਇਹ ਦਿਹਾੜੀ ਡੰਗ ਦੇ ਪਰਾਹੁਣੇ ਆ ਤੇ ਬੀਜੇਪੀ ਦਾ ਕੰਮ ਹੋਣ ਦਿਆ ਏ, ਹੋਊਗਾ ਕਿਉਂ? ਸੱਚੀ ਪਾਰਟੀ ਹਮੇਸ਼ਾ ਪੰਜਾਬ ਤੇ ਰਾਜ ਕਰੂ ਤੇ ਕਰਦੀ ਰਹੂਗੀ। ਜਿੱਦਣ ਸਾਡੇ ਮੋਦੀ ਸਾਹਿਬ ਆ ਗਏ, ਇਹ ਬਾਕੀ ਪਾਰਟੀਆਂ ਸੁਪਨਾ ਲੈਣਾ ਭੁੱਲ ਜਾਣ। 27 ਸਤੂਈ ਤੇ ਬੜੀ ਦੂਰ ਆ, ਸਾਰੀ ਉਮਰ ਇੱਥੇ ਵੋਟਾਂ ਹੀ ਨਹੀਂ ਪੈਣੀਆਂ, ਸਾਡੀਆਂ ਉਮਰਾਂ ਉਹੀ ਲੰਘ ਲੁੰਘ ਜਾਣੀਆਂ।
ਅੱਜ ਬਜਟ ਪੇਸ਼ ਕੀਤਾ ਜਾ ਰਿਹਾ ਪੰਜਾਬ ਸਰਕਾਰ ਦਾ, ਲੋਕਾਂ ਨੂੰ ਕਾਫੀ ਉਮੀਦਾਂ ਨੇ। ਕੀ ਲੱਗਦਾ ਵਾ ਕਿ ਸਰਕਾਰ ਇੰਨਾ ਕਰਜ਼ਾ ਲੈ ਕੇ ਜਿਹੜਾ ਸਰਕਾਰ ਚੱਲ ਰਹੀ ਹੈ, ਉਹ ਕੁਝ ਦਊ ਲੋਕਾਂ ਨੂੰ?
ਕੀ ਦਊਗੀ ਇਹ? ਇਹ ਦੇ ਸਕਦੀ ਜੇ ਜਿਹੜਾ ਸਾਡਾ ਪੰਜਾਬ ਦਾ ਕਰਜ਼ਾ ਚੁੱਕ ਕੇ ਦੂਜੀਆਂ ਸਟੇਟਾਂ 'ਚ ਜਾ ਕੇ ਇਹਨਾਂ ਨੇ ਝਾੜੂ ਵਾਲਿਆਂ ਇਲੈਕਸ਼ਨ ਲੜੀ ਆ, ਤਾਂ ਸਾਨੂੰ ਕਰਜ਼ੇ ਦੇ ਥੱਲੇ ਨੱਪ ਸਕਦੇ, ਦੇ ਨਹੀਂ ਇਹ ਕੁਛ ਨਹੀਂ ਸਕਦੇ। ਝੂਠਾਂ ਦੀ ਵਾਅਦਿਆਂ ਦੀ ਸਰਕਾਰ ਆ। ਅੱਜ ਤੱਕ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ ਗਿਆ। ਸਾਡੀ ਸਰਕਾਰ ਨੇ ਦਿੱਲੀ 25-2500 ਦੇਣਾ ਵੀ ਸ਼ੁਰੂ ਕਰਤਾ। ਇਹ ਝੂਠਾਂ ਦੀ ਸਰਕਾਰ ਆ, ਠੱਗਾਂ ਦੀ ਸਰਕਾਰ ਆ। ਨਾ ਕੋਈ ਪੜ੍ਹਿਆ ਲਿਖਿਆ ਤੇ ਨਾ ਕਿਸੇ ਨੂੰ ਪਤਾ ਸਰਕਾਰ ਚਲਾਉਣੀ ਕਿੱਦਾਂ ਆ। ਕਟਾਰੂ ਚੱਕ ਆ ਜਿਹੜਾ ਸਾਡਾ ਸਿੰਚਾਈ ਮੰਤਰੀ ਬਣਿਆ, ਉਹਦਾ ਮੰਤਰੀ ਬਣਿਆ ਫਿਰਦਾ, ਉਹਨੂੰ ਇਹ ਨਹੀਂ ਪਤਾ ਝੋਨੇ ਦਾ ਬੀ ਕੀ ਹੁੰਦਾ, ਕਣਕ ਦਾ ਬੀ ਕੀ ਹੁੰਦਾ, ਛਟਾਲਾ ਕਿੰਨਾ ਪੈਂਦਾ ਬੀ ਦਾ, ਸਰੋਂ ਕਿੰਨੀ ਪੈਂਦੀ ਆ। ਮੈਂ ਤਾਂ ਕਈ ਵਾਰ ਲਲਕਾਰਿਆ ਵੀ ਆ ਇੱਧਰ ਸਾਡੇ ਡਿਬੇਟ ਤੇ ਕਰ, ਪਰ ਕਿ ਕੋਈ ਕੰਮ ਆ ਉਹਦਾ। ਅੱਜ ਆ ਤੁਹਾਂ ਉਹ ਵੇਖਿਆ ਜੋ ਉਹਦੀ ਮਸ਼ਹੂਰੀ ਆ ਮਹਾਰਾਜ ਦੀ, ਉਹ ਹੋ ਰਹੀ ਆ ਤੇ ਉਹ ਕਰੀ ਜਾਂਦਾ ਆ। ਆਉਣ ਵਾਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਆ ਤੇ ਲੋਕੀ ਨਰਿੰਦਰ ਮੋਦੀ ਸਾਹਿਬ ਦਾ ਸਭ ਤੋਂ ਵੱਧ ਤੋਂ ਵੱਧ ਚੜ੍ਹ ਕੇ ਸਾਥ ਦੇਣਗੇ। ਜੇ ਇਹਨਾਂ 92 ਖੜੀਆਂ, ਸਾਡੀਆਂ 117 ਦੀਆਂ 17 ਹੀ ਹੋਣਗੀਆਂ।
ਜਿਹੜੀ ਬੀਜੇਪੀ ਵਾਲੇ ਜਿੱਤ ਦਰਜ ਕੀਤੀ ਦਿੱਲੀ ਵਿੱਚ, ਆਮ ਆਦਮੀ ਪਾਰਟੀ ਹਾਰ ਗਈ ਆ, ਉਹਦੇ ਜਿੰਨੇ ਹਾਰੇ ਆਗੂ ਪੰਜਾਬ ਵਿੱਚ ਆ ਰਹੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਕੀ ਕਰਨਾ, ਕੀ ਕਰਨ? ਹੁਣ ਉੱਥੇ ਗੱਡੀਆਂ ਖੁੱਸ ਗਈਆਂ ਪਾਇਲਟਾਂ ਵਾਲੀਆਂ। ਹੁਣ ਭਗਵੰਤ ਮਾਨ ਦਾ ਹੈਗਾ ਜਹਾਜ਼, ਉਹ ਕੇਜਰੀਵਾਲ ਲਈ ਫਿਰਦਾ ਤੇ ਦੂਜੀਆਂ ਗੱਡੀਆਂ ਉਹ ਹਾਰੇ ਹੋਏ ਆ, ਉਹ ਲਈ ਫਿਰਦੇ ਆ। ਉਹਨਾਂ ਨੂੰ ਸਵਾਦ ਪੈ ਗਿਆ ਵਾ, ਲਾਲਟਾਂ ਗੱਡੀਆਂ ਬਹਿ ਗਏ, ਸਲੂਟ ਵੱਜਣ ਦਾ, ਪਰ ਹੁਣ ਉਹ ਖਤਮ ਆ। ਸਲੂਟ ਵੱਧ ਤੋਂ ਵੱਧ ਇੱਥੇ ਮਹੀਨਾ ਏ, ਇਹ ਇਹੋ ਜਿਹੇ ਥਾਂ ਜਾਣਗੇ, ਇਹ ਜਾ ਕੇ ਸਮੁੰਦਰ ਤੇ ਨੌਕਰੀਆਂ ਕਰਨਗੇ ਤੇ ਉੱਥੇ ਪਾਣੀ ਵੇਚਣਗੇ। ਇਹ ਯਾਦ ਰੱਖਿਓ, ਝਾੜੂ ਸਰਕਾਰ ਦਾ ਆਹ ਹਾਲ ਹੋਣ ਵਾਲਾ ਹੈ।
ਪਿੰਡ ਵਾਸੀਆਂ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ?
ਪਿੰਡ ਵਾਸੀਆਂ ਤੁਸੀਂ ਵੇਖ ਲਓ, ਜਿੰਨੇ ਪਿੰਡ ਆ, ਹਰ ਪਿੰਡ ਚੋਂ ਦੋ ਵੀਰ ਆਏ ਆ, ਇੱਕ ਬੂਥ ਤੋਂ ਦੋ ਬੰਦੇ। ਤੇ ਸਾਥ ਤੁਸੀਂ ਵੇਖ ਲਿਆ, ਜਨਤਾ ਦੇ ਉਤਸ਼ਾਹ ਆ ਤੇ ਜਨਤਾ ਚੜ੍ਹਦੀ ਜਾ ਰਹੀ ਆ। ਤੇ ਦੋ ਤਿੰਨ ਕੰਮ ਆ ਜਨਤਾ ਦੇ ਕੋਠਿਆਂ ਵਾਲੇ, ਦੂਜੇ ਉਹ ਸਾਰੀ ਬੀਜੇਪੀ ਸਰਕਾਰ ਨੇ ਸਿੱਧੇ ਗਾਇਬ ਕਰਤੇ ਆ ਤੇ ਸਿੱਧਾ ਹੀ ਕੰਮ ਸਭ ਕੁਝ ਚੱਲੂਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਈ ਕਮਾਂਡ ਵੱਲੋਂ ਜੋ ਹੁਕਮ ਜਾਰੀ ਹੋਏ ਆ ਜ਼ਿਲ੍ਹਾ ਪ੍ਰਧਾਨ ਜੀ ਨੂੰ, ਤੇ ਉਹਨਾਂ ਦੇ ਹੁਕਮਾਂ ਅਨੁਸਾਰ ਪਿੰਡ ਪਿੰਡ, ਸ਼ਹਿਰ ਸ਼ਹਿਰ ਵਿੱਚ ਜੋ ਮੀਟਿੰਗਾਂ ਕੀਤੀਆਂ ਜਾ ਰਹੀਆਂ ਆ ਤੇ ਪਿੰਡਾਂ ਦੇ ਲੋਕਾਂ ਨੂੰ ਬੀਜੇਪੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਲਈ ਬੇਨਤੀ ਕੀਤੀ ਜਾ ਰਹੀ ਆ ਤੇ ਬੀਜੇਪੀ ਵੱਲੋਂ ਕੀਤੇ ਗਏ ਕੰਮਾਂ ਬਾਰੇ ਦੱਸਿਆ ਜਾ ਰਿਹਾ ਆ।
ਤੇ ਜਿਵੇਂ 2027 ਦੀਆਂ ਚੋਣਾਂ, ਉਹਨਾਂ ਵਾਸਤੇ ਕਿਹੋ ਜਿਹਾ ਲੋਕਾਂ ਵਿੱਚ ਉਤਸ਼ਾਹ ਜਾਂ ਵੇਖਣ ਨੂੰ ਮਿਲ ਰਿਹਾ, ਕਿਸ ਤਰੀਕੇ ਨਾਲ ਲੋਕ ਜੁੜ ਰਹੇ ਪਾਰਟੀ ਨਾਲ?
ਦੇਖੋ, ਬੀਜੇਪੀ ਵੱਲੋਂ ਬਹੁਤ ਸਾਰੀਆਂ ਸਕੀਮਾਂ ਲੋਕਾਂ ਦੇ ਹਿੱਤ ਵਿੱਚ ਜਾਰੀ ਕੀਤੀਆਂ ਜਾ ਰਹੀਆਂ ਆ, ਜੋ ਇਹਨਾਂ ਸਾਡੇ ਪਿੰਡਾਂ ਦੇ ਭੋਲੇ ਭਾਲੇ ਲੋਕਾਂ ਨੂੰ ਪਹਿਲਾਂ ਨਹੀਂ ਸੀ ਪਤਾ ਕਿ ਜੋ ਕੋਠਾ ਸਕੀਮ, ਰਾਸ਼ਨ ਸਕੀਮ, ਬੀਬੀਆਂ ਦਾ ਚੁੱਲ੍ਹਾ ਚੌਂਕਾ ਸਕੀਮ ਤੇ ਹੋਰ ਵੀ ਲੋੜਵੰਦਾਂ ਲਈ, ਜਿੱਦਾਂ ਮੇਰੇ ਜਿਹੜੇ ਕਾਰੀਗਰ ਵੀਰ ਉਹਨਾਂ ਲਈ ਟੂਲ ਸਕੀਮ, ਇਸ ਤਰ੍ਹਾਂ ਦੀ ਬਹੁਤ ਸਾਰੀਆਂ ਸਕੀਮਾਂ ਮੋਦੀ ਸਰਕਾਰ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਭੇਜੀਆਂ ਜਾ ਰਹੀਆਂ ਸੀ, ਪਰ ਇਹਨਾਂ ਵੀਰਾਂ ਨੂੰ ਨਹੀਂ ਪਤਾ। ਇਹ ਮੀਟਿੰਗਾਂ ਕਰਕੇ ਇਹਨਾਂ ਸਕੀਮਾਂ ਬਾਰੇ ਦੱਸਿਆ ਜਾ ਰਿਹਾ, ਜਾਗਰੂਕ ਕਰਾਇਆ ਜਾ ਰਿਹਾ ਤੇ ਮੋਦੀ ਸਾਹਿਬ ਦੀ ਸਕੀਮਾਂ ਸੁਣਨ ਤੋਂ ਬਾਅਦ ਇਹ ਲੋਕ ਬਹੁਤ ਜ਼ਿਆਦਾ ਉਤਸ਼ਾਹ ਆ ਕਿ ਮੋਦੀ ਸਾਹਿਬ ਸਾਡੇ ਪੰਜਾਬ ਬਾਰੇ ਤੇ ਸਾਡੇ ਪੰਜਾਬ ਦੀ ਜਨਤਾ ਬਾਰੇ ਕਿੰਨਾ ਕੁ ਸੋਚ ਰਹੇ ਆ ਤੇ ਉਹ ਬੀਜੇਪੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇ।